ਪਰਮੇਸ਼ਰ ਦਾ ਧੰਨਵਾਦ, ਸਾਰਾ ਜਲਾਲ ਪਰਮੇਸ਼ਰ ਨੂੰ ਮਿਲੇ। ਪਰਮੇਸ਼ਰ ਦੇ ਵਚਨ ਚੋਂ ਸਿੱਖਦੇ ਹਾਂ, ਪ੍ਰਭੂ ਦੀ ਵਡਿਆਈ ਕਰਦੇ ਹਾਂ। ਕਿਰਪਾ ਕਰਕੇ ਕੋਈ ਇੱਕ ਜਿਹਨੇ ਬਾਈਬਲ ਪੜ੍ਹਨੀ ਆ, ਵਰਸ ਪੜ੍ਹਨੀ ਆ ਤੇਜ਼ੀ ਦੇ ਨਾਲ, ਤਾਂ ਉਹ ਬਾਈਬਲ ਫੜ ਕੇ ਲਾਗੇ ਬੈਠੇ ਮਾਈਕ 'ਚ ਪੜ੍ਹੇ। ਸਲੋ ਨਹੀਂ, ਮੈਨੂੰ ਤੇਜ਼ ਚਾਹੀਦਾ ਸਪੀਡ ਨਾਲ, ਮੇਰੇ ਕੋਲ ਵਚਨ ਜ਼ਿਆਦਾ। ਜੇ ਤੁਸੀਂ ਜ਼ਿਆਦਾ ਸਿੱਖਣ ਦੇ ਇੱਛੁਕ ਹੋ ਤੇ, ਘੱਟ ਦੇ ਇੱਛੁਕ ਹੋ ਤਾਂ ਮੈਂ ਦੋ ਤਿੰਨ ਆਇਤਾਂ ਪੜ੍ਹ ਕੇ ਸਿਖਾ ਦਾਂਗਾ, ਪਰ ਵਚਨ ਜ਼ਿਆਦਾ ਤੁਹਾਨੂੰ ਚਾਹੀਦੇ ਮੇਰੀ ਗੱਲਾਂ ਦੇ ਨਾਲ, ਤੇ ਫਿਰ ਤੁਸੀਂ ਇੱਕ ਬੰਦਾ ਪੂਰੀ ਰੈਡੀ ਰਹੇ ਬਾਈਬਲ ਪੜ੍ਹਨ ਵਾਸਤੇ। ਨੋਟ ਕਰੀ ਜਾਓ, ਨਹੀਂ ਤਾਂ ਮੇਰੇ ਕੋਲ ਲਿਖਿਆ ਹੋਇਆ ਮੈਟਰ, ਤੁਸੀਂ ਇਹ ਲੈ ਸਕਦੇ ਹੋ। ਪੂਰੀ ਆਇਤਾਂ ਬਾਅਦ ਚ ਕਾਪੀ ਲੈ ਕੇ ਲਿਖ ਲੈਣਾ, ਕੋਈ ਮੈਟਰ ਨਹੀਂ ਕਰਦਾ। ਪਹਿਲੇ ਪੜ੍ਹ ਲਓ ਤੇ ਸਿੱਖ ਲਓ, ਪੜ੍ਹ ਲਓ, ਸਿੱਖ ਲਓ, ਤੇ ਮੁੜ ਕੇ ਚ ਸਾਰਾ ਵਚਨ ਲੈ ਲਓ, ਭਾਵੇਂ ਮੋਬਾਈਲ 'ਚ ਖਿੱਚ ਕੇ ਲੈ ਜਾਓ ਫੋਟੋ। ਸੋ ਪਰਮੇਸ਼ਵਰ ਦੀ ਮਹਿਮਾ ਅਸੀਂ ਪਿਛਲੇ ਦਿਨਾਂ 'ਚ ਸਿੱਖਦੇ ਪਏ ਹਾਂ। ਸ਼ੁਰੂ ਕੀਤਾ ਸੀ ਪਵਿੱਤਰ ਆਤਮਾ ਤੇ ਟੌਪਿਕ ਇੱਕ ਸੀ। ਪਵਿੱਤਰ ਆਤਮਾ ਤੇ ਅਸੀਂ ਲਗਾਤਾਰ ਸਿੱਖਿਆ ਕਿ ਪਵਿੱਤਰ ਆਤਮਾ ਕੀ ਆ। ਫਿਰ ਅਸੀਂ ਸਿੱਖਿਆ ਕਿ ਪਵਿੱਤਰ ਆਤਮਾ ਦੇ ਫਲ ਕੀ ਨੇ। ਫਿਰ ਅਸੀਂ ਸਿੱਖਿਆ ਕਿ ਪਵਿੱਤਰ ਆਤਮਾ ਦੀ ਭਰਪੂਰੀ ਕੀ ਆ। ਪਵਿੱਤਰ ਆਤਮਾ ਦੀ ਭਰਪੂਰੀ ਅਸੀਂ ਲਗਾਤਾਰ ਸਿੱਖਦੇ ਪਏ ਹਾਂ, ਔਰ ਅਸੀਂ ਸਿੱਖਦੇ ਪਏ ਹਾਂ ਕਿ ਪਵਿੱਤਰ ਆਤਮਾ ਤੋਂ ਬਿਨਾਂ, ਜਿਹਦੇ 'ਚ ਆਤਮਾ ਨਹੀਂ ਉਹ ਮੁਰਦਾ ਵਾ, ਉਹ ਪਰਮੇਸ਼ਰ ਦਾ ਨਹੀਂ ਹੈਗਾ। ਜਿਹਦੇ 'ਚ ਪਰਮੇਸ਼ਰ ਦਾ ਆਤਮਾ ਨਹੀਂ, ਉਹ ਪਰਮੇਸ਼ਰ ਦਾ ਜਨ ਵੀ ਨਹੀਂ ਹੈ। ਤਾਂ ਅਸੀਂ ਸਿੱਖਿਆ ਕਿ ਜ਼ਰੂਰੀ ਹੈ ਕਿ ਪਰਮੇਸ਼ਰ ਦੇ ਆਤਮਾ ਨੂੰ ਪਾਈਏ। ਅਸੀਂ ਇਹ ਵੀ ਸਿੱਖਿਆ ਪਵਿੱਤਰ ਆਤਮਾ ਦਾ ਬਪਤਿਸਮਾ ਕੀ ਹੈ। ਪਿਛਲੇ ਦਿਨਾਂ 'ਚ ਅਸੀਂ ਲਗਾਤਾਰ ਸਿੱਖ ਰਹੇ ਹਾਂ। ਸੋ ਪਵਿੱਤਰ ਆਤਮਾ ਦੀ ਭਰਪੂਰੀ ਸਿੱਖੀ ਆ, ਪਵਿੱਤਰ ਆਤਮਾ ਦੇ ਫਲ ਸਿੱਖੇ ਆ। ਅਜੇ ਪਵਿੱਤਰ ਆਤਮਾ ਦੇ ਨਾਲ ਰਿਲੇਟਡ ਜੋ ਚੀਜ਼ਾਂ ਨੇ, ਗਹਿਰੀਆਂ ਗੱਲਾਂ ਬਹੁਤ ਨੇ। ਪਵਿੱਤਰ ਆਤਮਾ ਦੇ ਫਲ, ਪਵਿੱਤਰ ਆਤਮਾ ਦੀ ਭਰਪੂਰੀ, ਪਵਿੱਤਰ ਆਤਮਾ ਦੇ ਵਰਦਾਨ, ਪਵਿੱਤਰ ਆਤਮਾ ਦੀ ਸ਼ਕਤੀ। ਸ਼ਾਇਦ ਪਵਿੱਤਰ ਆਤਮਾ ਦੀ ਸ਼ਕਤੀ ਤੇ ਵੀ ਬੋਲ ਚੁੱਕਿਆ ਮੈਂ, ਸ਼ਕਤੀ ਤੇ ਵੀ ਸਿਖਾ ਚੁੱਕਿਆ। ਅੱਜ ਜਿਹੜੀ ਗੱਲ ਆਪੀ ਦੇਖਣੀ ਆ, ਉਹ ਪਵਿੱਤਰ ਆਤਮਾ ਦਾ ਅਭਿਸ਼ੇਕ। ਹਾਲੇਲੂਇਆ। ਅੱਜ ਪਵਿੱਤਰ ਆਤਮਾ ਦਾ ਅਭਿਸ਼ੇਕ ਆ। ਅੱਜ ਉਸ ਚੀਜ਼ ਨੂੰ ਸਿੱਖੋ, ਮੈਂ ਤੁਹਾਨੂੰ ਸਮਝਾਉਣ ਵਾਲਾ ਹਾਂ ਅਭਿਸ਼ੇਕ ਕੀ ਆ। ਪਵਿੱਤਰ ਆਤਮਾ ਦਾ ਅਭਿਸ਼ੇਕ, ਯਾਨੀ ਅਜੇ ਸਬਜੈਕਟ ਮੁੱਕਣਾ ਨਹੀਂ ਹੈ, ਲਗਾਤਾਰ ਚੱਲਣਾ ਵਾ, ਆਤਮਾ ਦੇ ਬਾਰੇ ਲਗਾਤਾਰ ਚੱਲਣਾ। ਜਦੋਂ ਤੁਸੀਂ ਪਰਮੇਸ਼ਰ ਦੀ ਇਸ ਸਮਰਥ ਨੂੰ, ਪਵਿੱਤਰ ਆਤਮਾ ਨੂੰ ਸਮਝ ਗਏ, ਪਵਿੱਤਰ ਆਤਮਾ ਨੂੰ ਪਾ ਲਿਆ, ਫਿਰ ਤੁਸੀਂ ਆਤਮਿਕ ਜੀਵਨ 'ਚ ਠੀਕ ਰੀਤੀ ਨਾਲ ਚੱਲ ਸਕਦੇ ਹੋ। ਫਿਰ ਤੁਹਾਨੂੰ ਪਤਾ ਲੱਗ ਜਾਏਗਾ ਜ਼ਿੰਦਗੀ ਜੀਣ ਦਾ, ਮਸੀਹ ਵਿੱਚ ਜਿਉਣਾ ਕਿੱਦਾਂ ਵਾ, ਮਸੀਹ ਵਿੱਚ ਕਿੱਦਾਂ ਚੱਲਣਾ, ਪਰਮੇਸ਼ਰ ਦੀ ਮਹਿਮਾ ਨੂੰ ਕਿੱਦਾਂ ਲੈਣਾ ਹੈ।
ਸੋ ਪ੍ਰਭੂ ਆਪਣੀ ਬਰਕਤ ਨਾਲ ਭਰੇ। ਸ਼ੁਰੂਆਤ ਕਰਦੇ ਹਾਂ ਇੱਕ ਵਚਨ ਤੋਂ, ਯੂਹੰਨਾ ਦੀ ਇੰਜੀਲ 17 ਅਧਿਆਏ 17 ਵਚਨ। ਇਹ ਵਚਨ ਦੀ ਤਾਰੀਫ ਦੇ ਵਿੱਚ ਆ, ਵਚਨ ਦੀ ਪ੍ਰਸ਼ੰਸਾ ਵਿੱਚ ਆ। ਯੂਹੰਨਾ ਦੀ ਇੰਜੀਲ 17 ਅਧਿਆਏ 17 ਵਚਨ।
ਉਹਨਾਂ ਨੂੰ ਸੱਚਾਈ ਨਾਲ ਪਵਿੱਤਰ ਕਰ।
ਉਹਨਾਂ ਨੂੰ ਸੱਚਾਈ ਨਾਲ ਪਵਿੱਤਰ ਕਰ, ਤੇਰਾ ਵਚਨ ਸੱਚਾਈ ਹੈ।
ਤੇਰਾ ਵਚਨ ਸੱਚਾਈ ਹੈ। ਸੱਚਾਈ ਹੈ।
ਪ੍ਰਭੂ ਦਾ ਵਚਨ ਸੱਚਾਈ ਹੈ ਤੇ ਬਾਈਬਲ 'ਚ ਲਿਖਿਆ ਉਹਨਾਂ ਨੂੰ ਸੱਚਾਈ ਨਾਲ ਕੀ ਕਰ? ਪਵਿੱਤਰ ਕਰ। ਯਾਦ ਰੱਖੋ, ਤੁਸੀਂ ਉਦੋਂ ਪਵਿੱਤਰ ਹੋ ਜਾਂਦੇ ਜਦੋਂ ਸੱਚਾਈ ਦਾ ਵਚਨ ਤੁਹਾਡੇ ਜੀਵਨ 'ਚ ਆਏਗਾ। ਵਚਨ ਝੂਠਾ ਨਹੀਂ ਆ। ਹੋ ਸਕਦਾ ਮੈਂ ਉਹਨੂੰ ਐਕਸਪਲੇਨ ਕਰਨ 'ਚ ਗਲਤ ਕਰਦਾ, ਮੇਰੇ ਵਰਗੇ ਕੋਈ ਹੋਰ ਭੈਣ ਭਰਾ ਵਚਨ ਨੂੰ ਐਕਸਪਲੇਨ ਕਰਨ 'ਚ ਗੜਬੜ ਕਰ ਦੇਣ, ਮਿਲਾਵਟ ਕਰ ਦੇਣ, ਗਲਤ ਪੇਸ਼ ਕਰ ਦੇਣ ਤੁਹਾਡੇ ਸਾਹਮਣੇ। ਵਚਨ ਸੱਚਾ, ਲੇਕਿਨ ਸੱਚਾਈ ਦਾ ਵਚਨ, ਸੱਚਾਈ ਦੇ ਢੰਗ ਨਾਲ ਸੁਣਾਇਆ ਗਿਆ ਵਚਨ ਤੁਹਾਨੂੰ ਸਮਰਥੀ ਬਣਾਏਗਾ, ਤੁਹਾਨੂੰ ਬਰਕਤ ਦੇਗਾ, ਤੁਹਾਨੂੰ ਆਜ਼ਾਦ ਕਰੇਗਾ। ਸੱਚਾਈ ਨੂੰ ਜਾਣੋ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ, ਆਜ਼ਾਦ ਕਰ ਦੇਗੀ ਸੱਚਾਈ ਤੁਹਾਨੂੰ ਪ੍ਰੋਪਰ। ਜੇ ਤੁਸੀਂ ਸੱਚਾਈ ਦੇ ਵਚਨ ਨੂੰ ਜਾਣੋਗੇ, ਸੱਚਾਈ ਵਾਲੀ ਗੱਲ ਨੂੰ ਜਾਣੋਗੇ, ਸੱਚ ਵਾਲੀ ਗੱਲ ਨੂੰ ਪਾਓਗੇ, ਤੇ ਉਹ ਅੱਜ ਉਹ ਅਸੀਂ ਸਿੱਖਣ ਜਾ ਰਹੇ ਹਾਂ, ਉਸ ਗੱਲ ਤੇ ਅਸੀਂ ਧਿਆਨ ਕਰਨ ਜਾ ਰਹੇ ਹਾਂ। ਝੂਠੀਆਂ ਗੱਲਾਂ ਜਾਂ ਮਨ ਘੜਤ ਗੱਲਾਂ ਵੱਲ ਨਹੀਂ, ਬਲਕਿ ਇਹ ਰੂਹ ਦੀਆਂ ਗੱਲਾਂ ਨੇ, ਇਹ ਜਿਉਣ ਦੀਆਂ ਗੱਲਾਂ ਨੇ, ਇਹ ਆਸ਼ੀਰਵਾਦ ਦੀਆਂ ਗੱਲਾਂ ਨੇ ਜਿਹੜੀਆਂ ਪ੍ਰਭੂ ਤੁਹਾਡੇ ਜੀਵਨ ਦੇ ਵਿੱਚ ਭਰਨਾ ਚਾਹੁੰਦਾ ਹੈ। ਸੋ ਸ਼ੁਰੂ ਕਰੀਏ ਦੂਸਰਾ ਕੁਰਿੰਥੀਆਂ 1 ਅਧਿਆਏ 21 ਤੇ 22 ਆਇਤ। ਇਹਨੂੰ ਹਿੰਦੀ 'ਚ ਜ਼ਰੂਰ ਪੜ੍ਹਨਾ ਹੈ। 21 ਤੇ 22 ਆਇਤ, ਦੂਸਰਾ ਕੁਰਿੰਥੀਆਂ।
ਜਿਨ੍ਹਾਂ ਨੂੰ ਸਾਨੂੰ ਤੁਹਾਡੇ ਨਾਲ ਮਸੀਹ ਵਿੱਚ ਕਾਇਮ ਕਰਦਾ ਹਾਂ।
ਹਾਂਜੀ,
ਅਤੇ ਜਿਹਨੇ ਸਾਨੂੰ ਥਾਪਿਆ ਉਹ ਪਰਮੇਸ਼ਵਰ ਹੈ। ਉਹਨੇ ਸਾਡੇ ਉੱਤੇ ਮੋਹਰ ਵੀ ਲਾਈ ਅਤੇ ਸਾਡੀਆਂ ਮਨਾਂ ਵਿੱਚ ਸਾਨੂੰ ਆਤਮਾ ਦੀ ਸਾਈ ਦਿੱਤੀ।
ਆਮੀਨ। ਹਿੰਦੀ 'ਚ ਪੜ੍ਹਨਾ।
और जो हमें तुम्हारे साथ मसीह में दृढ़ करता है,
जो हमें तुम्हारे साथ मसीह में दृढ़ करता है,
और जिसने हमारा अभिषेक किया,
जिसने हमारा अभिषेक किया, वही परमेश्वर है,
वही परमेश्वर है, जिसने हम पर छाप भी कर दी है,
जिसने हम पर छाप भी कर दी है, मोहर लाती है,
बयाने में आत्मा को हमारे मनों में दिया है।
बयाने में आत्मा को हमारे मनों में दिया है। ਇੱਥੇ ਦੇਖੋ, ਅਭਿਸ਼ੇਕ ਪਰਮੇਸ਼ਵਰ ਕਰਦਾ ਹੈ। ਹਾਲੇਲੂਇਆ। ਅਭਿਸ਼ੇਕ ਪਰਮੇਸ਼ਵਰ ਕਰਦਾ ਹੈ, ਉਹ ਤੁਹਾਨੂੰ ਅਭਿਸ਼ਿਕਤ ਕਰਦਾ ਹੈ।
ਉਹ ਤੁਹਾਨੂੰ ਆਪਣੇ ਕੰਮ ਦੇ ਲਈ ਨਿਯੁਕਤ ਕਰਦਾ ਹੈ। ਅਸਲ 'ਚ ਅਭਿਸ਼ੇਕ ਕਰਨ ਦਾ ਮਤਲਬ ਆ ਕਿ ਪਰਮੇਸ਼ਵਰ ਕਿਸੇ ਖਾਸ ਅਹੁਦੇ ਤੇ ਜਦੋਂ ਤੁਹਾਨੂੰ ਨਿਯੁਕਤ ਕਰਨਾ, ਉਹਨੇ ਕਿਸੇ ਖਾਸ ਅਹੁਦੇ ਤੇ ਉਹਨੇ ਤੁਹਾਨੂੰ ਰੱਖਣਾ, ਉਦੋਂ ਤੁਹਾਨੂੰ ਅਭਿਸ਼ੇਕ ਕੀਤਾ ਜਾਂਦਾ ਵਾ। ਹਾਲੇਲੂਇਆ। ਮੇਰੀ ਗੱਲ ਸਮਝ ਰਹੇ ਹੋ? ਇਹ ਬਹੁਤਿਆਂ ਨੂੰ ਸਮਝ ਨਹੀਂ ਇਸ ਚੀਜ਼ ਦੀ ਕਿ ਪਵਿੱਤਰ ਆਤਮਾ ਮਿਲ ਗਿਆ ਤੇ ਮੈਂ ਪਾਸਟਰ ਬਣ ਗਿਆ। ਨਹੀਂ। ਪਵਿੱਤਰ ਆਤਮਾ ਬਣ ਗਿਆ ਤੇ ਮੈਂ ਪ੍ਰੋਫਿਟ ਬਣ ਗਿਆ। ਨਹੀਂ। ਪਵਿੱਤਰ ਆਤਮਾ ਮਿਲ ਗਿਆ ਤੇ ਮੈਂ ਅਪੋਸਟਲ ਬਣ ਗਿਆ। ਨਹੀਂ। ਥੋੜਾ ਹੁਣ ਧਿਆਨ ਨਾਲ ਸੁਣੋ, ਇਸ ਵਚਨ ਦੀ ਗਹਿਰਾਈ ਨੂੰ ਦੇਖੋ। ਜਿਹਨੂੰ ਪਰਮੇਸ਼ਰ ਅਭਿਸ਼ੇਕ ਕਰਦਾ, ਅਭਿਸ਼ੇਕ ਕਰਨ ਦਾ ਮਤਲਬ ਇਹ ਆ, ਉਹ ਤੁਹਾਨੂੰ ਕਿਸੇ ਖਾਸ ਅਹੁਦੇ ਉੱਤੇ ਨਿਯੁਕਤ ਕਰਦਾ ਪਿਆ, ਤੁਹਾਨੂੰ ਕਿਸੇ ਅਹੁਦੇ ਉੱਤੇ ਤੁਹਾਨੂੰ ਬਿਠਾ ਰਿਹਾ, ਕਿਸੇ ਅਹੁਦੇ ਤੇ ਤੁਹਾਨੂੰ ਨਿਯੁਕਤ ਕਰਦਾ ਪਿਆ। ਉਹਦੇ ਲਈ ਤੁਹਾਨੂੰ ਪਵਿੱਤਰ ਆਤਮਾ ਦਾ ਅਭਿਸ਼ੇਕ ਦੇ ਰਿਹਾ, ਤੁਹਾਨੂੰ ਪਵਿੱਤਰ ਆਤਮਾ ਦਾ ਤੁਹਾਨੂੰ ਮਸਹ ਦੇ ਰਿਹਾ। ਉਹਨੂੰ ਅਭਿਸ਼ੇਕ ਕਹਿੰਦੇ ਆਪਾਂ। ਪਰਮੇਸ਼ਰ ਤੁਹਾਨੂੰ ਅਭਿਸ਼ੇਕਤ ਬਣਾ ਦੂਗਾ, ਤੁਹਾਨੂੰ ਅਭਿਸ਼ੇਕ ਕਰ ਦੂਗਾ ਆਪਣੇ ਪਵਿੱਤਰ ਆਤਮਾ ਦੇ ਦੁਆਰਾ। Hallelujah, hallelujah. ਉਸੇ ਪਵਿੱਤਰ ਆਤਮਾ ਦੇ ਵਿੱਚੋਂ ਇਹ ਚੀਜ਼ਾਂ ਬਾਹਰ ਆਉਣਗੀਆਂ। ਤੁਸੀਂ, ਮੈਨੂੰ ਨਹੀਂ ਪਤਾ ਤੁਸੀਂ 9 ਵਰਦਾਨ ਸਿੱਖੇ ਆ, ਲੇਕਿਨ ਮੈਂ ਤੁਹਾਨੂੰ 26 ਵਰਦਾਨ ਸਿਖਾ ਸਕਣਾ ਬਾਈਬਲ ਚੋਂ। 26 ਵਰਦਾਨ ਨੇ ਜਿਹੜੇ ਤੁਹਾਨੂੰ ਆਤਮਾ ਚੋਂ ਮਿਲਦੇ ਆ ਸਿੱਖਣ ਵਾਸਤੇ। ਔਰ ਉਹ ਸ਼ਾਇਦ ਜਦੋਂ ਵਰਦਾਨਾਂ ਦੇ ਬਾਰੇ ਸਿਖਾਵਾਂਗਾ, ਉਹਦੇ ਵਿੱਚ ਉਹ ਚੀਜ਼ ਆਏਗੀ। ਪੜੋ ਮੇਰੇ ਨਾਲ ਯੂਹੰਨਾ ਦੀ ਪਹਿਲੀ ਪੱਤਰੀ 2 ਅਧਿਆਏ 20 ਔਰ 27 ਵਚਨ। ਯੂਹੰਨਾ ਦੀ ਪਹਿਲੀ ਪੱਤਰੀ 2 ਅਧਿਆਏ 20 ਔਰ 27 ਵਚਨ। ਇਹ ਵੀ ਹਿੰਦੀ 'ਚ ਜ਼ਰੂਰ ਪੜੋ। ਪਹਿਲਾ ਯੂਹੰਨਾ 2 ਪਾਠ 20 ਤੇ 27। ਦੇਖੋ, ਮੈਂ ਚਾਰ ਵਾਰੀ ਮੈਨੂੰ ਬੋਲਣਾ ਪੈਂਦਾ।
ਤੁਸੀਂ ਉਹਨਾਂ ਦੇ ਵੱਲੋਂ ਤੁਸੀਂ ਉਹਦੇ ਵੱਲੋਂ ਜਿਹੜਾ ਪਵਿੱਤਰ ਹੈ ਮਸਹ ਕੀਤੇ ਹੋਏ ਹੋ ਅਤੇ ਸਭ ਕੁਝ ਜਾਣਦੇ ਹੋ।
ਹਾਂਜੀ। ਹਾਂਜੀ।
ਉਹ ਮਸਹ ਜੋ ਤੁਸਾਂ ਉਹਦੇ ਵੱਲੋਂ ਪਾਇਆ ਸੋ ਤੁਹਾਡੇ ਵਿੱਚ ਕਾਇਮ ਰਹਿੰਦਾ ਹੈ ਅਤੇ ਤੁਹਾਨੂੰ ਕੁਝ ਲੋੜ ਨਹੀਂ ਵੀ ਕੋਈ ਤੁਹਾਨੂੰ ਸਿੱਖਿਆ ਦੇਵੇ, ਸਗੋਂ ਜਿਵੇਂ ਉਹਦਾ ਮਸਹ ਤੁਹਾਨੂੰ ਸਭਨਾਂ ਗੱਲਾਂ ਦੇ ਵਿਖੇ ਸਿੱਖਿਆ ਦਿੰਦਾ ਹੈ, ਸੱਚ ਹੈ, ਝੂਠ ਨਹੀਂ, ਅਤੇ ਜਿਵੇਂ ਉਹਨੇ ਤੁਹਾਨੂੰ ਸਿੱਖਿਆ ਦਿੱਤੀ ਜਿਵੇਂ ਤਿਵੇਂ ਤੁਸੀਂ ਉਹਦੇ ਵਿੱਚ ਕਾਇਮ ਰਹੋ।
ਹਾਂ, ਕਾਇਮ ਰਹੋ। ਹਾਂਜੀ, ਪੜੋ ਹਿੰਦੀ 'ਚ।
परंतु तुम्हारा तो उस पवित्र से अभिषेक किया है
हाँ, तुम्हारा उस पवित्र से अभिषेक किया है, तुम सब कुछ जानते हो।
और तुम सब कुछ जानते हो। परंतु तुम्हारा वह अभिषेक जो उसकी ओर से किया गया तुम में बना रहता है और तुम्हें इसका प्रयोजन नहीं कि कोई तुम्हें सिखाए, वरन जैसे वह अभिषेक जो उसकी ओर से किया गया तुम्हें सब बातें सिखाता है और यह है और झूठ नहीं, और जैसे उसने तुम्हें सिखाया वैसे ही तुम उसमें बने रहते।
जी। ਆਮੀਨ, ਹਾਲੇਲੂਇਆ। ਮੈਂ ਸਮਝਦਾ ਕਿ ਤੁਸੀਂ ਸਿਆਣੇ ਹੋ, ਤੁਸੀਂ ਸਮਝ ਗਏ ਹੋ ਗੱਲ ਮੈਂ ਤੁਹਾਡੇ ਤੱਕ ਕੀ ਪਹੁੰਚਾਉਣੀ ਚਾਹੁੰਦਾ। ਉਹ ਅਭਿਸ਼ੇਕ ਪਰਮੇਸ਼ਰ ਤੁਹਾਨੂੰ ਕਰਦਾ ਹੈ, ਤੁਹਾਨੂੰ ਪਰਮੇਸ਼ਰ ਅਭਿਸ਼ੇਕ ਕਰਦਾ ਹੈ ਕਿਸੇ ਖਾਸ ਅਹੁਦੇ ਤੇ ਨਿਯੁਕਤ ਕਰਨ ਦੇ ਲਈ, ਕਿਸੇ ਖਾਸ ਅਹੁਦੇ ਤੇ ਠਹਿਰਾਉਣ ਦੇ ਲਈ, ਕਿਸੇ ਖਾਸ ਖਾਸ ਅਹੁਦੇ ਤੇ ਬਿਠਾਉਂਦਾ ਤੁਹਾਨੂੰ, ਤੁਹਾਨੂੰ ਅਭਿਸ਼ੇਕ ਦਿੰਦਾ ਹੈ ਉਹ ਕਿ ਇਸ ਬੰਦੇ ਨੂੰ ਅਭਿਸ਼ੇਕ ਕਰ ਦਿਓ, ਇਹ ਇਸ ਖਾਸ ਅਹੁਦੇ ਤੇ ਬੈਠਣ ਵਾਸਤੇ ਤਿਆਰ ਆ। ਹੁਣ ਇਹਦੇ 'ਚ ਕੁਆਲਿਟੀ ਆ। ਪਹਿਲੇ ਪਰਮੇਸ਼ਰ ਨੂੰ ਆਪਣੇ ਜੀਵਨ 'ਚ ਕੰਮ ਕਰਨ ਦਿਓ। ਪ੍ਰਭੂ ਆਪਣੇ ਆਤਮਾ ਦੇ ਦੁਆਰਾ ਤੁਹਾਡੀ ਚੋਣ ਕਰੇਗਾ, ਤੁਹਾਨੂੰ ਦੇਖੇਗਾ ਤੁਹਾਡੇ ਜੀਵਨ 'ਚ ਕਿ ਤੁਹਾਡੇ ਜੀਵਨ 'ਚ ਉਹ ਕਾਬਲੀਅਤ ਹੈ ਜਿਹਦੇ ਦੁਆਰਾ ਤੁਸੀਂ ਚੁਣੇ ਜਾਓ ਤੇ ਪਰਮੇਸ਼ਰ ਤੁਹਾਨੂੰ ਅਭਿਸ਼ੇਕਤ ਕਰੇ, ਪਰਮੇਸ਼ਰ ਤੁਹਾਨੂੰ ਅਭਿਸ਼ੇਕ ਦੇਵੇ, ਪਵਿੱਤਰ ਆਤਮਾ ਦਾ ਅਭਿਸ਼ੇਕ ਦੇਵੇ, ਯਾਜਕ ਬਣਨ ਲਈ, ਨਬੀ ਬਣਨ ਲਈ, ਰਾਜਾ ਬਣਨ ਲਈ, ਪਾਸਟਰ ਬਣਨ ਲਈ। ਪਰਮੇਸ਼ਰ ਆਪਣੇ ਪਵਿੱਤਰ ਆਤਮਾ ਦੇ ਨਾਲ ਤੁਹਾਨੂੰ ਨਿਯੁਕਤ ਕਰੇਗਾ, ਪਵਿੱਤਰ ਆਤਮਾ ਦੇ ਅਭਿਸ਼ੇਕ ਦੇ ਨਾਲ ਤੁਹਾਨੂੰ ਠਹਿਰਾਏਗਾ। ਹੁਣ ਸੋਚੋ, ਜਿਹੜੇ ਅਭਿਸ਼ੇਕ ਨਹੀਂ ਹੋਏ ਪਵਿੱਤਰ ਆਤਮਾ ਨਾਲ, ਜੇ ਉਹ ਕੰਮ ਕਰਦੇ ਨੇ ਪ੍ਰਭੂ ਦਾ ਤੇ ਕੋਈ ਬੁਰੀ ਗੱਲ ਨਹੀਂ ਆ, ਪਰ ਉਹਨਾਂ ਦਾ ਜਿਹੜਾ ਆਸ਼ੀਰਵਾਦ ਆ ਉਹਨਾਂ ਦੇ ਆਪਣੇ ਕੋਲੋਂ ਹੋਏਗਾ, ਪਰਮੇਸ਼ਰ ਵੱਲੋਂ ਨਹੀਂ ਹੋਏਗਾ। ਪਰਮੇਸ਼ਰ ਵੱਲੋਂ ਜਿਹੜੇ ਅਭਿਸ਼ੇਕਤ ਨੇ, ਪਰਮੇਸ਼ਰ ਵੱਲੋਂ ਜਿਹੜੀ ਸਮਰਥ ਪਾਏ ਨੇ, ਪਰਮੇਸ਼ਰ ਵੱਲੋਂ ਜਿਹੜੇ ਮਸਹ ਹੋਏ ਨੇ, ਉਹ ਮਸਹ ਹੋਏ ਲੋਕ, ਉਹ ਅਭਿਸ਼ੇਕ ਹੋਏ ਲੋਕ ਤੁਹਾਨੂੰ ਵੀ ਅਭਿਸ਼ੇਕਤ ਕਰਨ ਦੀ ਤਾਕਤ ਰੱਖਦੇ ਆ। ਹਾਲੇਲੂਇਆ, ਹਾਲੇਲੂਇਆ। ਤੁਸੀਂ ਵੀ ਅਨੋਇੰਟ ਕੀਤੇ ਜਾਓਗੇ, ਤੁਸੀਂ ਵੀ ਅਭਿਸ਼ੇਕਤ ਕੀਤੇ ਜਾਓਗੇ, ਤੁਸੀਂ ਵੀ ਅਭਿਸ਼ੇਕ ਨਾਲ ਭਰ ਜਾਓਗੇ। ਪਰਮੇਸ਼ਰ ਤੁਹਾਨੂੰ ਅਭਿਸ਼ੇਕ ਦੇਗਾ। ਲੇਕਿਨ ਕਿੱਦਾਂ ਕਿੱਦਾਂ ਇਹ ਸਭ ਆਸ਼ੀਰਵਾਦ ਹੋਣਗੇ, ਕਿੱਦਾਂ ਇਹ ਅਨੁਗ੍ਰਹਿ ਹੋਏਗਾ? ਹਾਂ, ਤੁਸੀਂ ਪ੍ਰਭੂ ਦਾ ਕੰਮ ਕਰੋ, ਵੈਰੀ ਗੁੱਡ, ਤੁਸੀਂ ਪ੍ਰਭੂ ਦਾ ਕੰਮ ਕਰ ਸਕਦੇ ਹੋ, ਤੁਸੀਂ ਪ੍ਰਚਾਰ ਕਰ ਸਕਦੇ ਹੋ, ਤੁਸੀਂ ਪ੍ਰਾਰਥਨਾ ਕਰ ਸਕਦੇ ਹੋ। ਹੱਥ ਰੱਖ ਕੇ ਘੱਟ ਕਰੋ, ਹੱਥ ਰੱਖਣਾ ਉਹ ਤੇ ਬਹੁਤ ਵੱਡੀ ਗੱਲ ਹੋ ਜਾਂਦੀ ਆ। ਉਹ ਜਿਹੜੇ ਅਭਿਸ਼ੇਕਤਾ ਉਹ ਕਰ ਸਕਦੇ ਕੰਮ। ਹੱਥ ਰੱਖ ਕੇ ਘੱਟ ਕਰੋ, ਗੱਲਾਂ ਨਾ ਕਰੋ। ਇਹ ਬੱਚਿਆਂ ਨੂੰ ਪਿੱਛੇ ਕਰ ਦਿਓ, ਜੇ ਗੱਲਾਂ ਇਹਨਾਂ ਨੇ ਕਰਨੀਆਂ ਤੇ ਇਹਨਾਂ ਨੂੰ ਪਿੱਛੇ ਲੈ ਜਾਓ, ਉਹ ਪਿੱਛੇ ਮੰਜੇ ਤੇ ਲੈ ਜਾਓ ਜੇ ਜ਼ਿਆਦਾ ਇਹਨਾਂ ਨੇ ਗੱਲਾਂ ਕਰਨੀਆਂ ਤੇ।
ਨਹੀਂ ਤਾਂ ਮੈਂ ਫਿਰ ਉਹ ਭਟਕ ਜਾਣਾ ਆਪਣੇ ਟਰੈਕ ਤੋਂ ਜੋ ਜਿੱਥੇ ਮੈਂ ਸੀਗਾ। ਸੋ ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝਾਉਣ ਲੱਗਿਆ ਟਾਈਮ ਲੱਗੇਗਾ, ਪਰ ਤੁਹਾਡੀ ਸਮਝ 'ਚ ਆ ਜਾਏਗੀ, ਮੈਂ ਉਹਨੂੰ ਸਮਝ 'ਚ ਪਾ ਦਾਂਗਾ। ਪੁਰਾਣੇ ਜਦੋਂ ਅਸੀਂ ਅਹਿਦਨਾਮੇ 'ਚ ਦੇਖਦੇ ਹਾਂ, ਪ੍ਰਾਚੀਨ ਕਾਲ 'ਚ ਜਦੋਂ ਅਸੀਂ ਪਰਮੇਸ਼ਰ ਦੇ ਦਾਸਾਂ ਨੂੰ ਦੇਖਦੇ ਹਾਂ, ਤੇ ਰਾਜਿਆਂ ਨੂੰ, ਨਬੀਆਂ ਨੂੰ, ਯਾਜਕਾਂ ਨੂੰ ਅਭਿਸ਼ੇਕ ਦਿੱਤਾ ਜਾਂਦਾ ਸੀ। ਪਰ ਕੁਛ ਲੋਕਾਂ ਤੇ ਪਵਿੱਤਰ ਆਤਮਾ ਹੈਗਾ ਸੀ, ਕੁਛ ਲੋਕਾਂ ਤੇ ਆਤਮਾ ਸੀਗਾ, ਪਰ ਉਹ ਅਹੁਦੇ ਤੇ ਨਹੀਂ ਸੀਗੇ, ਉਹ ਅਹੁਦਿਆਂ ਤੇ ਨਹੀਂ ਸੀ ਬੈਠੇ। ਸਮਸੂਨ ਕਿਸੇ ਅਹੁਦੇ ਤੇ ਸੀ? ਸਮਸੂਨ ਕੋਲ ਪਵਿੱਤਰ ਆਤਮਾ ਨਹੀਂ ਸੀ? ਕਿੰਨੀ ਵਾਰੀ ਉੱਤੇ ਪਵਿੱਤਰ ਆਤਮਾ ਹੁੰਦਾ ਸੀ, ਤੇ ਕੀ ਉਹ ਕਿਸੇ ਅਹੁਦੇ ਤੇ ਸੀ? ਅਭਿਸ਼ੇਕ ਦਾ ਮਤਲਬ ਹੁਣ ਸਮਝਦੇ ਹੋ? ਅਭਿਸ਼ੇਕ ਮਤਲਬ ਕਿਸੇ ਅਹੁਦੇ ਤੇ ਨਿਯੁਕਤ ਕਰਨਾ ਤੁਹਾਨੂੰ, ਫਿਰ ਤੁਸੀਂ ਅਭਿਸ਼ੇਕਤ ਗਿਣੇ ਜਾਂਦੇ ਹੋ, ਫਿਰ ਦੁਨੀਆ ਤੋਂ ਡਿਫਰੈਂਟ ਹੋ ਤੁਸੀਂ, ਅਲੱਗ ਹੋ ਤੁਸੀਂ। ਉਸ ਕੰਮ ਲਈ ਤੁਹਾਨੂੰ ਸਿਲੈਕਟ ਕੀਤਾ ਜਾਂਦਾ, ਉਸ ਕੰਮ ਲਈ ਤੁਹਾਨੂੰ ਚੁਣਿਆ ਜਾਂਦਾ, ਜਿਸ ਕੰਮ ਲਈ ਤੁਹਾਨੂੰ ਥਾਪਿਆ ਗਿਆ ਕਿ ਤੁਸੀਂ ਪ੍ਰਚਾਰ ਕਰ ਸਕਦੇ ਹੋ, ਕੀ ਤੁਸੀਂ ਪੈਸੇ ਨਾਲ ਮਸੀਹ ਦੀ ਸੇਵਾ ਕਰ ਸਕਦੇ ਹੋ, ਕੀ ਤੁਸੀਂ ਪਰਮੇਸ਼ਰ ਦੇ ਭਵਨ ਦੀ ਸੇਵਾ ਕਰਨ ਲਈ ਥਾਪੇ ਗਏ ਹੋ, ਕੀ ਤੁਸੀਂ ਇਸ ਕੰਮ ਲਈ ਥਾਪੇ ਗਏ ਹੋ। ਉਸ ਕੰਮ ਲਈ ਪਰਮੇਸ਼ਰ ਤੁਹਾਨੂੰ ਸਪੈਸ਼ਲੀ ਪਵਿੱਤਰ ਆਤਮਾ ਦੇ ਦੁਆਰਾ ਅਭਿਸ਼ੇਕ ਕਰੇਗਾ। ਹਾਲੇਲੂਇਆ। ਪਵਿੱਤਰ ਆਤਮਾ ਦੇ ਦੁਆਰਾ ਅਭਿਸ਼ੇਕ ਕਰੇਗਾ। ਹਾਂ, ਬਹੁਤ ਸਾਰੇ ਸੰਸਾਰ 'ਚ ਆ ਜਿਨ੍ਹਾਂ ਨੂੰ ਇੱਕ ਗੀਤ ਵੀ ਆ ਜਾਂਦਾ, ਬਾਈਬਲ ਤੇ ਮਿਲ ਹੀ ਜਾਂਦੀ ਹੈ 150-200 ਦੀ, ਗੀਤ ਆ ਜਾਂਦਾ ਇੱਕ ਅੱਧਾ, ਤੇ ਭੂਤ ਵੀ ਕੱਢਣਾ ਆ ਜਾਂਦਾ। ਖੇਤਰਪਾਲ ਨੂੰ ਦਬਕਾ ਮਾਰ ਕੇ ਸੋਚਦੇ ਆ, ਜਿਸ ਦਿਨ ਕਿਸੇ ਅਸਲੀ ਲੂਸੀਫਰ ਨਾਲ ਪੰਗਾ ਪੈ ਗਿਆ, ਉਸ ਦਿਨ ਪਤਾ ਲੱਗੂਗਾ, ਉਸ ਦਿਨ ਪਤਾ ਲੱਗੂਗਾ ਕਿ ਕੀ ਆ, ਕਿੱਥੇ ਅਭਿਸ਼ੇਕ ਆ ਤੇ ਕਿੱਥੇ ਸਮਰਥ ਆ, ਤੇ ਕੀ ਸਿੱਖਿਆ ਤੇ ਕੀ ਆਉਂਦਾ। ਹਾਲੇਲੂਇਆ, ਹਾਲੇਲੂਇਆ। ਉਸ ਦਿਨ ਪਤਾ ਲੱਗੂਗਾ। ਮੈਨੂੰ ਪਤਾ ਅੱਜ ਕੱਲ੍ਹ ਇਸ ਜਗਤ 'ਚ ਕਿੱਦਾਂ ਦੇ ਕਾਰੀਗਰ ਚੱਲੇ ਆ। ਕਿਸੇ ਮਿਸਤਰੀ ਨੇ ਥੱਲਿਓਂ ਮਕਾਨ ਸ਼ੁਰੂ ਕੀਤਾ, ਮਕਾਨ ਬਣਾਉਣਾ ਸ਼ੁਰੂ ਕੀਤਾ ਉਹਨੇ, ਉੱਚਾ ਲੈ ਗਿਆ ਬਿਲਡਿੰਗ, ਉੱਤੇ ਜਾ ਕੇ ਕੰਧਾਂ ਵਿੰਗੀਆਂ ਹੋ ਗਈਆਂ। ਤੇ ਲੈਂਟਰ ਪਾ ਦਿੱਤਾ। ਘਰਦਿਆਂ ਨੂੰ ਕਹਿੰਦਾ ਵਧਾਈ ਹੋਵੇ, ਲੱਡੂ ਲਿਆਓ। ਕਾਹਦੀ? ਤੁਹਾਡੀ ਉੱਤੋਂ ਜਗ੍ਹਾ ਨਿਕਲ ਆਈ ਆ। ਕਹਿੰਦੇ ਇੱਦਾਂ ਦੇ ਬਹੁਤ ਮਿਲਣੇ ਤੁਹਾਨੂੰ, ਇੱਦਾਂ ਦੇ ਬੜੇ ਮਿਲਣੇ ਆ ਜਗ੍ਹਾ ਕੱਢਣ ਵਾਲੇ ਬਹੁਤ। ਦੇਖ ਲੈਣਾ ਤੁਸੀਂ, ਕੰਧਾਂ 'ਚ ਜਗ੍ਹਾ ਕੱਢ ਲੈਂਦੇ ਨੇ, ਕੰਧਾਂ 'ਚ। ਮੈਂ ਮੰਨਦਾ ਕਿ ਇੱਕ ਬਾਬਾ ਮਰ ਜਾਂਦਾ, ਕੋਈ ਬੰਦਾ ਬੰਦਗੀ ਕਰਕੇ ਭਗਤੀ ਕਰਕੇ ਮਰ ਜਾਂਦਾ, ਤਾਂ ਉਹਨੂੰ ਮਿੱਟੀ 'ਚ ਦੱਬਦੇ ਆ, ਉਹਦੇ ਉੱਤੇ ਹੱਡੀਆਂ ਨੇ ਤੇ ਉਹਦੇ ਉੱਤੇ ਕਬਰ ਬਣਾਈ ਜਾਂਦੀ। ਮੈਂ ਮੰਨਦਾ ਕਿ ਉਹਦੇ ਵਿੱਚ ਹੈਗਾ ਉਹ, ਚਲੋ ਕੰਧ 'ਚ ਕਿੰਨੇ ਫਿੱਟ ਕੀਤਾ?
ਇਹ ਨਹੀਂ ਮੈਨੂੰ ਸਮਝ ਆਈ ਅਜੇ ਤੱਕ, ਕੰਧ 'ਚ ਕਿਹੜੇ ਬਾਬੇ ਨੂੰ ਦੱਬਦੇ ਆ? ਇਹ ਨਹੀਂ ਮੈਨੂੰ ਸਮਝ ਆਈ ਇਹ ਕਿਹੜਾ ਬਾਬਾ ਨਵਾਂ। ਉਹ ਕੰਧਾਂ 'ਚ ਬਾਬਿਆਂ ਨੂੰ ਰੱਖਣ ਵਾਲਿਓ, ਉਹ ਤੁਸੀਂ ਭਰਮਾਏ ਗਏ ਹੋ, ਤੁਸੀਂ ਗਲਤ ਰਾਹਾਂ ਤੇ ਪੈ ਗਏ ਹੋ। ਕਦੋਂ ਮਸੀਹ ਨੂੰ ਸਮਝੋਗੇ? ਕਦੋਂ ਉਹਦੇ ਅਭਿਸ਼ੇਕ ਨੂੰ ਸਮਝੋਗੇ? ਕਦੋਂ ਨਰਕ ਦੇ ਡੰਨ ਤੋਂ ਬਚੋਗੇ? ਇਹਨਾਂ ਦਾ ਖਹਿੜਾ ਛੱਡੋ। ਇਹੋ ਜਿਹਾ ਨਾਲ ਕੋਈ ਦੋਸਤੀ ਨਹੀਂ ਰੱਖਣੀ, ਇਹੋ ਜਿਹੇ ਕੰਮ ਕਰਨ ਵਾਲਿਆਂ ਦੇ ਨਾਲ ਨਹੀਂ ਜਾਣਾ। ਇਹੋ ਜਿਹੇ ਕੰਮ ਕਰਨ ਵਾਲਿਆਂ ਨੂੰ ਖਹਿੜਾ ਛੱਡ ਦੋ ਕਿ ਨਹੀਂ? ਤੂੰ ਪ੍ਰਭੂ ਦੀ ਗੱਲ ਨਹੀਂ ਸਮਝਦਾ, ਤੂੰ ਗਲਤ ਰਾਹ ਤੇ ਆ। ਦੁਨੀਆ ਦਾ ਕੋਈ ਵੀ ਪਵਿੱਤਰ ਸ਼ਾਸਤਰ ਮੜੀਆਂ ਨੂੰ ਮੰਨਣ ਦੀ ਪਰਮਿਸ਼ਨ ਨਹੀਂ ਦਿੰਦਾ। ਦੁਨੀਆ 'ਚ ਜਿੰਨੇ ਵੀ ਧਰਤੀ ਤੇ ਪਵਿੱਤਰ ਸ਼ਾਸਤਰ ਨੇ, ਉਹ ਸਾਰੇ ਮੜੀਆਂ ਦੀ ਖਿਲਾਫਤ ਕਰਦੇ ਕਿ ਇਹਨਾਂ ਨੂੰ ਪੂਜਣਾ ਨਹੀਂ। ਫਿਰ ਵੀ ਲੋਕ ਪਵਿੱਤਰ ਸ਼ਾਸਤਰਾਂ ਨੂੰ ਜਾਣਨ ਦੇ ਅਨੁਸਾਰ ਵੀ ਮੜੀਆਂ ਨੂੰ ਮੱਥੇ ਟੇਕਦੇ ਆ ਤੇ ਕੰਧਾਂ 'ਚ ਬਾਬੇ ਫਿੱਟ ਕੀਤੇ। ਅਫਸੋਸ ਹੈ, ਅਫਸੋਸ ਉਹਨਾਂ ਲਈ। ਪਤਾ ਨਹੀਂ ਉਹਨਾਂ ਨੂੰ ਕਿਸੇ ਐਸੇ ਪਾਸਟਰ ਕੋਲ ਜਾਣਾ ਚਾਹੀਦਾ ਜਿਹੜਾ ਉਹਨਾਂ ਦੇ ਬ੍ਰੇਨ ਨੂੰ ਠੀਕ ਕਰੇ, ਸੈੱਟ ਕਰੇ ਉਹਨਾਂ ਦੇ ਬ੍ਰੇਨ ਨੂੰ। ਕਿਸੇ ਐਸੇ ਸਰਜਨ ਪਾਸਟਰ ਕੋਲ ਜਾਣਾ ਚਾਹੀਦਾ ਜੋ ਉਹਨਾਂ ਦਾ ਦਿਮਾਗ ਠੀਕ ਕਰ ਦੇ। ਹਾਲੇਲੂਇਆ। ਨਹੀਂ ਤਾਂ ਇਸੇ ਤਰ੍ਹਾਂ ਹੀ ਇਸੇ ਦਿਮਾਗ ਦੇ ਕਾਰਨ ਹੀ ਉਹ ਸ਼ਾਇਦ ਨਰਕ ਦੇਖਣਾ ਪਵੇ ਉਹਨਾਂ ਨੂੰ। ਚਲੋ, ਮੈਂ ਤੁਹਾਨੂੰ ਰੈਫਰੈਂਸ ਜ਼ਰੂਰ ਦਵਾਂਗਾ ਕਿਉਂਕਿ ਨੈੱਟ ਤੇ ਵੀ ਬਹੁਤ ਲੋਕ ਸੁਣਦੇ ਪਏ ਨੇ। ਕੁਝ ਲੋਕ ਇਸ ਤਰ੍ਹਾਂ ਵੀ ਤੁਸੀਂ ਬੈਠੇ ਹੋ ਜਿਨ੍ਹਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਾ ਹੋਵੇ ਕਿ ਮੈਂ ਜੋ ਬੋਲਦਾ ਪਿਆ ਵਾਂ ਉਹ ਆਪਣੇ ਕੋਲੋਂ ਆ ਜਾਂ ਬਾਈਬਲ ਚੋਂ ਆ। ਸੋ ਪਹਿਲੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕੁਛ ਆਇਤਾਂ। ਕੂਚ ਦੀ ਪੋਥੀ 28 ਅਧਿਆਏ 41 ਵਚਨ। ਅਹੁਦੇ ਤੇ ਸਿਲੈਕਟ ਕਰਨ ਵਾਲੀ ਗੱਲ ਚੱਲਦੀ ਪਈ ਹੈ। ਚਲੋ, ਅਭਿਸ਼ੇਕ ਕਰਨ ਦੇ ਬਾਰੇ ਪੰਜਾਬੀ 'ਚ ਤੁਹਾਨੂੰ ਇਹ ਸ਼ਬਦ ਮਸਾ ਮਿਲਣਾ, ਹਿੰਦੀ 'ਚ ਤੁਹਾਨੂੰ ਅਭਿਸ਼ੇਕ ਮਿਲਣਾ। ਹਾਂ, 28 ਦੀ 41।
ਅਰ ਤੂੰ ਆਪਣੇ ਭਰਾ ਹਾਰੂਨ ਅਤੇ ਉਹਦੇ ਨਾਲ ਉਹਦੇ ਪੁੱਤਰਾਂ ਨੂੰ ਇਹ ਪਵਾਈਂ। ਅਤੇ ਤੂੰ ਉਹਨਾਂ ਨੂੰ ਮਸਹ ਕਰੀਂ।
ਤੂੰ ਉਹਨਾਂ ਨੂੰ ਅਭਿਸ਼ੇਕ ਕਰੀ, ਮਸਾ ਕਰੀ।
ਅਤੇ ਉਹਨਾਂ ਨੂੰ ਥਾਪੀਂ।
ਤੇ ਉਹਨਾਂ ਨੂੰ ਥਾਪੀ।
ਅਤੇ ਉਹਨਾਂ ਨੂੰ ਪਵਿੱਤਰ ਕਰੀਂ।
ਅਤੇ ਉਹਨਾਂ ਨੂੰ ਪਵਿੱਤਰ ਕਰੀ।
ਤਾਂ ਜੋ ਮੇਰੇ ਲਈ ਜਾਜਕਾਈ ਦਾ ਕੰਮ ਕਰਨ।
ਤਾਂ ਜੋ ਮੇਰੇ ਲਈ ਯਾਜਕਾਈ ਦਾ ਕੰਮ ਕਰਨ। ਯਾਜਕ ਵਾਸਤੇ ਉਹਨੂੰ ਅਭਿਸ਼ੇਕ ਕਰਨਾ ਜ਼ਰੂਰੀ ਆ। ਕਿਉਂ ਵੀ ਭਗਤਾ? ਇਹ ਅਭਿਸ਼ੇਕ ਪਵਿੱਤਰ ਆਤਮਾ ਅਭਿਸ਼ੇਕ ਕਰੇਗਾ। ਹਾਲੇਲੂਇਆ। ਪਵਿੱਤਰ ਆਤਮਾ ਦਾ ਅਭਿਸ਼ੇਕ ਦਿੱਤਾ ਜਾਂਦਾ। ਪਵਿੱਤਰ ਆਤਮਾ ਸਿਲੈਕਟ ਕਰਦਾ, ਪਵਿੱਤਰ ਆਤਮਾ ਚੋਣ ਕਰਦਾ। ਜਦੋਂ ਤੁਹਾਡੇ ਜੀਵਨ ਚ ਆਉਂਦਾ, ਉਹ ਚੋਣ ਕਰਦਾ, ਤੁਹਾਡੇ 'ਚ ਯੋਗਤਾ ਹੈਗੀ ਆ ਕਿ ਤੁਸੀਂ ਐਂਡ ਤੱਕ ਉਹਦੀ ਸੇਵਾ ਕਰੋਗੇ। ਨਿੱਕਾ ਜਿਹਾ ਦੁੱਖ ਆਇਆ ਤੇ ਮੈਂ ਤਾਂ ਹੁਣ ਪਾਸਟਰ ਹੀ ਨਹੀਂ ਆ। ਦੋ ਭਰਾ ਪਾਸਟਰ ਲੜਨ ਦੇ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਯਾਰ ਤੁਸੀਂ ਪਾਸਟਰ ਨਾ ਲੜੋ। ਕਹਿੰਦਾ, ਮੈਂ ਨਹੀਂ ਪਾਸਟਰ ਪੋਸਟਰ। ਲੈ, ਗੁੱਸਾ ਆ ਗਿਆ ਤੇ ਤੂੰ, ਇਹਦਾ ਮਤਲਬ ਤੂੰ ਅਭਿਸ਼ੇਕਤ ਨਹੀਂ ਆ, ਤੈਨੂੰ ਅਜੇ ਅਭਿਸ਼ੇਕ ਨਹੀਂ ਹੋਇਆ ਤੂੰ। ਫਿਰ ਉਹਦੇ ਕੋਲ ਬਪਤਿਸਮੇ ਲਏ ਕੋਈ ਫਾਇਦਾ ਹੈਗਾ? ਉਹਦੇ ਕੋਲ ਬਪਤਿਸਮੇ ਪਾਏ ਕੋਈ ਹੈ ਕੋਈ ਫਾਇਦਾ, ਜਿਹੜਾ ਬੰਦਾ ਖੁਦ ਹੀ ਅਭਿਸ਼ੇਕਤ ਨਹੀਂ ਆ, ਜਿਹੜਾ ਖੁਦ ਨਹੀਂ ਮੰਨ ਰਿਹਾ ਕਿ ਮੈਂ ਪਾਸਟਰ ਨਹੀਂ ਆ? ਤੁਸੀਂ ਆਪੇ ਸੋਚੋ, ਲੜਾਈ ਦੇ ਵਿੱਚ ਉਹ ਗੁੱਸੇ 'ਚ ਆਣ ਕੇ ਉਹ ਕਹਿੰਦਾ, ਆਪਣੀ ਜਨਾਨੀ ਨਾਲ ਲੜ ਕੇ ਕਹਿੰਦਾ, ਮੈਂ ਨਹੀਂ ਉਹ ਪਾਸਟਰ, ਤੇ ਫਿਰ ਕੋਈ ਫਾਇਦਾ ਹੈਗਾ? ਦੱਸੋ ਮੈਨੂੰ। ਤੇ ਤੁਸੀਂ ਉਹਨੂੰ ਪਾਸਟਰ ਕਹਿੰਦੇ ਹੋ? ਇਹ ਤੁਹਾਡੀ ਨਜ਼ਰੀਆ ਵਾ, ਇਹ ਤੁਹਾਡੀ ਨਜ਼ਰ ਦੇ ਵਿੱਚ ਤੁਸੀਂ ਵੇਖਦੇ ਹੋ। ਇਹ ਤੁਹਾਡੀ ਮਰਜ਼ੀ ਆ ਤੁਸੀਂ ਕਿਹਨੂੰ ਉੱਪਰ ਚੜਾਉਣਾ ਤੇ ਕਿਹਨੂੰ ਤੁਸੀਂ ਥੱਲੇ ਬਿਠਾ ਦੇਣਾ, ਇਹ ਤੁਹਾਡੀ ਮਰਜ਼ੀ ਆ। ਆਪੇ ਹੀ ਮੋਦੀ ਨੂੰ ਬਣਾਉਂਦੇ ਤਾਂ ਆਪੇ ਕਹਿੰਦੇ ਉਹ ਗਲਤ ਆ। ਬਣਾਇਆ ਕਿਉਂ? ਬਣਾਇਆ ਵਾ ਤਾਂ ਗਲਤ ਕਿਉਂ ਹੋਣਾ? ਠੀਕ ਆ, ਚੱਲਣ ਦੋ ਕੰਮ ਹੁਣ। ਇਹ ਤੁਹਾਡੇ ਤੇ ਹੀ ਆ, ਆਪੇ ਹੀ ਬਣਾਉਂਦੇ ਹੋ ਤੇ ਆਪੇ ਮੁੜ ਕੇ ਲਾਹੁੰਦੇ ਹੋ। ਕਮਾਲ ਹੋ ਤੁਸੀਂ ਤੇ। ਇਦਾਂ ਨਹੀਂ ਹੋਣਾ ਚਾਹੀਦਾ। ਜਿਹੜਾ ਬੰਦਾ ਜਿਹੜਾ ਬੁੱਧੀ ਦਾ ਇਸਤੇਮਾਲ ਕਰਕੇ ਠੀਕ ਰੀਤੀ ਨਾਲ ਚੱਲਦਾ, ਸਹੀ ਢੰਗ ਨਾਲ, ਉਹ ਗਲਤ ਦਾ ਸਾਥ ਨਾ ਦਵੇ। ਜੋ ਸਹੀ ਆ ਉਹਨੂੰ ਸਹੀ ਕਵੇ, ਜੋ ਗਲਤ ਆ ਉਹਨੂੰ ਗਲਤ ਕਵੇ। ਚਲੋ, ਇਸ ਦੁਨੀਆ 'ਚ ਰੂਲ ਤੇ ਪੁੱਠਾ ਹੀ ਚੱਲਦਾ ਪਿਆ, ਮੈਨੂੰ ਪਤਾ, ਪਰ ਜਿਹੜੇ ਪ੍ਰਭੂ ਦੇ ਆਤਮਿਕ ਲੋਕ, ਉਹਨਾਂ ਨੂੰ ਸਹੀ ਚੱਲਣਾ ਚਾਹੀਦਾ। ਜਿਹੜੇ ਪ੍ਰਭੂ ਦੀ ਬੰਦਗੀ ਕਰਨ ਵਾਲੇ ਲੋਕ, ਉਹਨਾਂ ਨੂੰ ਤੇ ਸਹੀ ਚੱਲਣਾ ਚਾਹੀਦਾ, ਉਹ ਤਾਂ ਠੀਕ ਚੱਲਣ। ਦੂਸਰਿਆਂ ਦੀ ਮੈਂ ਗੱਲ ਨਹੀਂ ਕਰਦਾ, ਲੇਕਿਨ ਜਿਹੜੇ ਪ੍ਰਭੂ 'ਚ ਚੱਲਦੇ ਨੇ ਸਹੀ, ਜਿਹੜੇ ਪ੍ਰਭੂ ਦੀ ਮਹਿਮਾ ਕਰਨ ਵਾਲੇ ਪਵਿੱਤਰ ਆਤਮਾ ਪਾਏ ਨੇ, ਉਹ ਤੇ ਚੱਲਣ। ਪਵਿੱਤਰ ਆਤਮਾ ਪਾਏ ਨੇ, ਪਵਿੱਤਰ ਆਤਮਾ ਦੇ ਫਲ ਨੇ, ਪਵਿੱਤਰ ਆਤਮਾ ਦੇ ਵਰਦਾਨ ਮਿਲਣੇ ਆ, ਪਵਿੱਤਰ ਆਤਮਾ ਦੀ ਸ਼ਕਤੀ ਮਿਲਣੀ ਆ, ਪਵਿੱਤਰ ਆਤਮਾ ਦੇ ਜਿਹੜੇ ਨੇ ਉਹ ਕਿੰਨੀਆਂ ਚੀਜ਼ਾਂ ਹੀ ਸਿੱਖਦੇ ਪਏ ਆ, ਉਹ ਪਵਿੱਤਰ ਆਤਮਾ ਦੇ ਵਿੱਚੋਂ ਤੁਹਾਨੂੰ ਮਿਲਣੀਆਂ। ਲੇਕਿਨ ਜਿਹੜੀ ਪਵਿੱਤਰ ਆਤਮਾ ਦੀ ਚੋਣ ਵਾ, ਉਹ ਸਹੀ ਚੋਣ ਨੂੰ ਕਰਨ ਦਿਓ ਤੁਹਾਡੇ ਜੀਵਨ ਲਈ ਕਿ ਤੁਸੀਂ ਪਵਿੱਤਰ ਜਿੱਦਣ ਇਹ ਨਾ ਤੁਸੀਂ ਆਖੋ ਵੀ ਸ਼ਾਇਦ ਥੋੜ੍ਹਾ ਥੋੜ੍ਹਾ ਕਰਕੇ ਮੈਂ ਪਾਸਟਰ ਬਣਨ ਡਿਆ ਵਾਂ। ਨਹੀਂ, ਥੋੜ੍ਹਾ ਥੋੜ੍ਹਾ ਕਰਕੇ ਮੈਨੂੰ ਅਭਿਸ਼ੇਕ ਮਿਲ ਡਿਆ, ਇਹ ਵੀ ਨਹੀਂ। ਉਹਦੀਆਂ ਦਾਤਾਂ ਸਦਾ ਅਟਲ ਨੇ। 11 ਦੀ 27 ਚ ਲਿਖਿਆ ਰੋਮੀਆਂ, ਉਹਦੀਆਂ ਦਾਤਾਂ, ਉਹਦੇ ਵਰਦਾਨ ਸਦਾ ਅਟਲ ਨੇ, ਫਿਕਸ ਨੇ। ਇਹ ਨਾ ਸੋਚੋ ਮੈਂ ਥੋੜ੍ਹਾ ਥੋੜ੍ਹਾ ਕਰਕੇ ਬਦਲ ਰਿਹਾ ਜੀ, ਨਹੀਂ ਨਹੀਂ। ਜਿੱਦਣ ਉਹਨੇ ਵਰਦਾਨ ਦੇਣਾ, ਜਿੱਦਣ ਉਹਨੇ ਕਿਰਪਾ ਕਰਨੀ ਆ, ਕੁਇਕ ਉਸੇ ਵੇਲੇ ਮਿਲਣੀ ਹੈ। ਬਸ ਤੁਸੀਂ ਹੌਲੀ ਹੌਲੀ ਬਦਲਦੇ, ਤੁਸੀਂ ਆਪਣੇ ਆਪ ਨੂੰ ਠੀਕ ਕਰਨ ਡਏ ਹੋ, ਤੁਸੀਂ ਆਪਣੇ ਆਪ ਨੂੰ ਉਹਦੇ ਯੋਗ ਬਣਾਉਣ ਡਏ ਹੋ। ਪਵਿੱਤਰ ਆਤਮਾ ਤੁਹਾਨੂੰ ਵੇਖਣ ਡਿਆ ਗੌਰ ਨਾਲ ਕਿ ਬੰਦਾ ਆਪਣੇ 'ਚ ਯੋਗਤਾ ਲਿਆਉਣ ਡਿਆ, ਇਹ ਯੋਗ ਹੈਗਾ ਮੇਰੇ ਸ਼ਕਤੀ, ਇਹ ਚੀਜ਼ਾਂ ਨੂੰ ਲੈਣ ਦੇ, ਇਹ ਚੀਜ਼ਾਂ ਨੂੰ ਪਾਉਣ ਦੇ, ਇਹ ਕਦਰ ਕਰੇਗਾ, ਬੇਕਦਰੀ ਤੇ ਨਹੀਂ ਕਰੇਗਾ, ਇਸ ਵਰਦਾਨ ਦਾ ਨਜਾਇਜ਼ ਫਾਇਦਾ ਤੇ ਨਹੀਂ ਉਠਾਏਗਾ। ਜਿਵੇਂ ਬਹੁਤ ਸਾਰੇ ਪ੍ਰੋਫੇਟ ਪੈਸਿਆਂ ਲਈ ਪ੍ਰੋਫੈਸੀਆਂ ਕਰਨ ਡਏ ਨੇ, ਪੈਸਿਆਂ ਲਈ ਵਿਕ ਚੁੱਕੇ ਨੇ ਉਹ, ਪੈਸਿਆਂ ਲਈ ਤੇਲ ਵੇਚ ਦੋ, ਇਹ ਵੇਚ ਦੋ, ਉਹ ਬਿਜ਼ਨਸ ਕਰ ਦੋ, ਦੁਨੀਆ ਦੇ ਵੱਡੇ ਵੱਡੇ ਪ੍ਰੋਫੇਟ।
ਪਵਿੱਤਰ ਆਤਮਾ ਸਿਲੈਕਟ ਕਰੇਗਾ ਤੁਹਾਨੂੰ, ਉਹ ਚੁਣੇਗਾ ਕਿ ਤੁਹਾਨੂੰ ਅਭਿਸ਼ੇਕ ਕਰਨਾ ਵਾ ਕਿ ਜਾਂ ਨਹੀਂ, ਤੁਹਾਨੂੰ ਕਾਹਦਾ ਅਭਿਸ਼ੇਕ ਦੇਣਾ, ਤੁਹਾਨੂੰ ਕਿਹੜੇ ਅਹੁਦੇ ਤੇ ਬਿਠਾਉਣਾ, ਤੁਹਾਨੂੰ ਕਿਹੜਾ ਅਹੁਦਾ ਦੇਣਾ ਵਾ, ਕੀ ਤੁਸੀਂ ਉਸ ਅਹੁਦੇ ਦੇ ਯੋਗ ਹੋ? ਉਸ ਅਹੁਦੇ 'ਚ ਤੁਸੀਂ ਯੋਗਤਾ ਰੱਖਦੇ ਹੋ? ਹਾਲੇਲੂਇਆ, ਹਾਲੇਲੂਇਆ। ਜਲਦੀ ਨਾਲ ਪੜੋ, ਮੇਰੇ ਕੋਲ ਵਚਨ ਜ਼ਿਆਦਾ ਨੇ। ਗਿਣਤੀ 3 ਪਾਠ 2 ਔਰ 3 ਵਚਨ। ਗਿਣਤੀ ਦੀ ਪੋਥੀ 3 ਪਾਠ 2 ਔਰ 3 ਵਚਨ।
ਅਤੇ ਇਹ ਹਾਰੂਨ ਦੇ ਪੁੱਤਰਾਂ ਦੇ ਨਾਉਂ ਹਨ।
ਹਾਂਜੀ।
ਪਲੋਠਾ, ਨਦਾਬ ਔਰ ਅਬੀਹੂ ਅਤੇ ਅਲਯਾਜ਼ਰ ਔਰ ਈਤਾਮਾਰ। ਇਹ ਹਾਰੂਨ ਦੇ ਪੁੱਤਰਾਂ ਦੇ ਨਾਉਂ ਹਨ।
ਹਾਂਜੀ।
ਉਹ ਜਾਜਕ ਜਿਹੜੇ ਮਸਹ ਕੀਤੇ ਗਏ ਅਤੇ ਜਿਨ੍ਹਾਂ ਨੂੰ ਉਹਨੇ ਜਾਜਕਾਈ ਲਈ ਥਾਪਿਆ।
ਹਾਂ, ਉਹ ਜਾਜਕ ਜਿਹੜੇ ਅਭਿਸ਼ੇਕ ਕੀਤੇ ਗਏ ਤੇ ਜਿਨ੍ਹਾਂ ਨੂੰ ਉਹਨੇ ਯਾਜਕਾਈ ਲਈ ਥਾਪਿਆ। ਅਭਿਸ਼ੇਕ ਮਤਲਬ ਅਹੁਦੇ ਤੇ ਨਿਯੁਕਤ ਕਰਨਾ। ਜਲਦੀ ਨਾਲ ਪੜ੍ਹੀ ਜਾਓ। ਪਹਿਲਾ ਰਾਜਾ, ਪਹਿਲਾ ਕਿੰਗ 1 ਅਧਿਆਏ 39 ਵਚਨ। ਪਹਿਲਾ ਰਾਜਾ 1 ਪਾਠ 39 ਵਚਨ, 19 ਪਾਠ 16 ਵਚਨ। ਜਲਦੀ ਨਾਲ, ਫਿਰ ਮੈਂ ਸਮਝਾਉਣਾ। ਪੜ੍ਹੀ ਜਾਓ। ਮੈਂ ਪਹਿਲੇ ਕਿਹਾ ਸੀ ਵਚਨ ਜ਼ਿਆਦਾ ਵਾ, ਜਲਦੀ ਨਾਲ ਕੋਈ ਇੱਕ ਸਪੀਡ ਨਾਲ ਕੱਢਣ ਵਾਲਾ ਪੜ੍ਹੇ। ਪੜੋ।
ਤਾਂ ਸਦੋਕ ਜਾਜਕ ਨੇ ਤੰਬੂ ਵਿੱਚੋਂ ਇੱਕ ਤੇਲ ਦਾ ਸਿੰਗ ਲਿਆ ਅਤੇ ਸੁਲੇਮਾਨ ਨੂੰ ਮਸਹ ਕੀਤਾ।
ਹਾਂਜੀ। ਹਾਂਜੀ।
ਤਦ ਉਹਨਾਂ ਤੁਰ੍ਹੀ ਵਜਾਈ ਅਤੇ ਸਭ ਦੇ ਸਭ ਬੋਲ ਉੱਠੇ। ਸੁਲੇਮਾਨ ਪਾਤਸ਼ਾਹ ਜਿਤਾਉਂਦਾ ਰਹੇ।
ਆਮੀਨ, ਹਾਲੇਲੂਇਆ। ਇੱਕ ਤੇਲ ਦਾ ਇੱਕ ਸਿੰਗ ਲੈ ਕੇ ਉਹਦੇ ਵਿੱਚ ਤੇਲ ਪਾ ਕੇ ਮਸਹ ਕੀਤਾ ਸੁਲੇਮਾਨ ਨੂੰ। ਹਾਂਜੀ, 19 ਦੀ 16।
ਅਤੇ ਨਿਮਸ਼ੀ ਦੇ ਪੁੱਤਰ ਯੇਹੂ ਨੇ ਮਸਹ ਕਰਕੇ ਇਜ਼ਰਾਈਲ ਦਾ ਪਾਤਸ਼ਾਹ ਬਣਾਇਆ।
ਹਾਂਜੀ।
ਅਤੇ ਸ਼ਿਫਤ ਦੇ ਪੁੱਤਰ ਈਸ਼ਾ ਨੂੰ, ਜੋ ਅਬੇਲ ਮਹੋਲੋ ਦਾ ਸੀ, ਮਸਹ ਕਰਕੇ ਉਹ ਤੇਰੇ ਥਾਂ ਨਬੀ ਹੋਵੇ।
ਹਾਂ, ਦੂਸਰਾ ਰਾਜਾ 9 ਦੀ 3। ਦੂਸਰਾ ਰਾਜਾ 9 ਅਧਿਆਇ 3 ਵਚਨ, ਜਲਦੀ ਨਾਲ।
ਤੇ ਤੇਲ ਦੀ ਕੁੱਪੀ ਲੈ ਕੇ ਉਹਦੇ ਸਿਰ ਉੱਤੇ ਡੋਲ੍ਹ ਦੇਈਂ। ਔਰ ਆਖੀਂ, ਯਹੋਵਾ ਇਉਂ ਫਰਮਾਉਂਦਾ ਹੈ, ਮੈਂ ਤੈਨੂੰ ਇਜ਼ਰਾਈਲ ਦਾ ਬਾਦਸ਼ਾਹ ਹੋਣ ਲਈ ਮਸਹ ਕੀਤਾ ਹੈ, ਤਾਂ ਤੂੰ ਬੂਹਾ ਖੋਲ੍ਹ ਕੇ ਨਸੀ ਦੇ ਠਹਿਰੀਂ ਤੇ ਡਰੀਂ ਨਾ।
ਆਮੀਨ। ਇੱਥੇ ਰਾਜਾ ਵਾਸਤੇ, ਰਾਜਾ ਬਣਨ ਲਈ ਮਸਹ ਕੀਤਾ ਜਾ ਰਿਹਾ, ਅਭਿਸ਼ੇਕ ਦਿੱਤਾ ਜਾ ਰਿਹਾ ਤੇਲ ਦੀ ਕੁੱਪੀ ਦੇ ਨਾਲ। ਹਾਂਜੀ, ਸਿਰ ਤੇ ਉਂਡੇਲਿਆ ਜਾਣਾ। ਤੁਸੀਂ ਜ਼ਬੂਰਾਂ ਦੀ ਪੋਥੀ 18 ਅਧਿਆਇ 50 ਵਚਨ, ਜ਼ਬੂਰਾਂ ਦੀ ਪੋਥੀ ਚ ਰਹੋ, ਮੈਂ ਤਿੰਨ ਵਚਨ ਪੜ੍ਹਾਉਣੇ ਤੁਹਾਡੇ ਕੋਲ। 18 ਅਧਿਆਇ 50 ਵਚਨ, 28 ਅਧਿਆਇ 8 ਵਚਨ।
ਉਹ ਆਪਣੇ ਪਾਤਸ਼ਾਹ ਨੂੰ ਵੱਡੇ ਬਚਾਓ ਦਿੰਦਾ ਹੈ ਅਤੇ ਆਪਣੇ ਮਸਹ ਕੀਤੇ ਹੋਏ ਉੱਤੇ, ਅਰਥਾਤ ਦਾਊਦ ਅਤੇ ਉਹਦੀ ਅੰਸ਼ ਉੱਤੇ ਸਦਾ ਤੀਕ ਦਇਆ ਕਰਦਾ ਹੈ।
ਦਇਆ ਕਰਦਾ। ਇੱਥੇ ਦਾਊਦ ਨੂੰ ਜਿਹੜਾ ਅਭਿਸ਼ੇਕ ਕੀਤਾ ਉਹਨੇ, ਮਸਹ ਕੀਤਾ ਹੈ, ਇਹ ਪਰਮੇਸ਼ਰ ਦਾ ਅਨੁਗ੍ਰਹਿ ਹੈ। 28 ਦੀ 8।
ਯਹੋਵਾ ਉਹਨਾਂ ਦਾ ਬਲ ਹੈ।
ਯਹੋਵਾ ਉਹਨਾਂ ਦਾ ਬਲ ਹੈ।
ਅਤੇ ਉਹ ਆਪਣੇ ਮਸਹ ਕੀਤੇ ਹੋਏ ਦੇ ਲਈ ਬਚਾਓ ਦਾ ਗੜ੍ਹ ਹੈ।
ਤੇ ਉਹ ਆਪਣੇ ਮਸਹ ਕੀਤਿਆਂ ਨੂੰ ਬਚਾਉਂਦਾ ਵੀ ਜੇ। ਯਾਦ ਰੱਖੋ, ਜਿਹੜੇ ਉਹਦੇ ਅਭਿਸ਼ਿਕਤ ਨੇ, ਜਿਨ੍ਹਾਂ ਨੂੰ ਅਭਿਸ਼ੇਕ ਕਰਦਾ, ਉਹਨਾਂ ਨੂੰ ਬਚਾਉਂਦਾ ਵੀ ਹੈ। ਮੈਂ ਸਿਖਾਉਂਦਾ ਜਾਂਦਾ ਅੱਗੇ ਜਾ ਕੇ। 105 ਦੀ 15, ਜ਼ਬੂਰ ਭਜਨ ਸੰਹਿਤਾ 105 ਦੀ 15।
ਭਾਈ ਮੇਰੇ ਮਸਹ ਕੀਤੇ ਹੋਇਆਂ ਨੂੰ ਨਾ ਛੂਹੋ।
ਮੇਰੇ ਮਸਹ ਕੀਤੇ, ਮੇਰੇ ਅਭਿਸ਼ਿਕਤ ਨੂੰ ਨਾ ਟੱਚ ਕਰੋ, ਉਹਨਾਂ ਨੂੰ ਛੂਹੋ ਨਾ।
ਨਾ ਮੇਰੇ ਨਬੀਆਂ ਦੀ ਹਾਣ ਕਰੋ।
ਨਾ ਕੋਈ ਮੇਰੇ ਨਬੀਆਂ ਦਾ ਕੋਈ ਨੁਕਸਾਨ ਕਰੋ। ਆਮੀਨ। ਬਸ ਇੰਨੇ ਵਚਨ ਤੁਹਾਨੂੰ ਮੈਂ ਦੇਣੇ ਆ ਇਹਦੇ ਬਾਰੇ। ਇੱਥੇ ਅਸੀਂ ਦੇਖਿਆ ਪਰਮੇਸ਼ਰ ਆਪਣੇ ਦਾਸਾਂ ਨੂੰ ਭੇਜਦਾ ਵਾ ਰਾਜੇ ਮਸਹ ਕਰਨ ਲਈ, ਰਾਜਿਆਂ ਨੂੰ ਅਭਿਸ਼ਿਕਤ ਕਰਨ ਲਈ ਕਿ ਤੂੰ ਰਾਜੇ ਦੇ ਅਹੁਦੇ ਤੇ ਬਹਿਣਾ ਵਾ, ਤੈਨੂੰ ਅਭਿਸ਼ਿਕਤ ਇਸ ਕਰਕੇ ਕਰ ਰਹੇ ਆ ਕਿ ਤੂੰ ਇਸ ਅਹੁਦੇ ਤੇ ਬਹਿਣਾ। ਮੈਨੂੰ ਨਹੀਂ ਪਤਾ ਹੁਣ ਦੇ ਰਾਜੇ ਅਭਿਸ਼ੇਕ ਹੁੰਦੇ ਕਿ ਨਹੀਂ ਹੁੰਦੇ, ਤੁਹਾਨੂੰ ਪਤਾ ਹੀ ਉਹਨਾਂ ਤੇ ਕਾਹਦਾ ਅਭਿਸ਼ੇਕ ਆ, ਕਿਸੇ ਤੇ ਨਸ਼ੇ ਦਾ ਅਭਿਸ਼ੇਕ ਆ, ਫੀਮ ਦਾ ਅਭਿਸ਼ੇਕ ਚੱਲਣ ਡਿਆ ਕਈਆਂ ਤੇ। ਲੇਕਿਨ ਪਹਿਲੇ ਪਹਿਲੇ ਦੁਨੀਆ ਨੂੰ ਚਲਾਉਣ ਵਾਸਤੇ ਜਿਹੜੇ ਰਾਜੇ ਸੀ, ਪਰਮੇਸ਼ਰ ਵੱਲੋਂ ਪਵਿੱਤਰ ਆਤਮਾ ਨਾਲ ਅਭਿਸ਼ੇਕ ਕੀਤੇ ਜਾਂਦੇ ਸੀ ਤਾਂ ਕਿ ਉਹ ਪਬਲਿਕ ਨੂੰ, ਦੁਨੀਆ ਨੂੰ ਸਹੀ ਨਿਆਂ ਕਰਨ, ਸਹੀ ਫੈਸਲਾ ਕਰਨ, ਉਹਨਾਂ ਦੀ ਸਹੀ ਦੇਖ ਰੇਖ ਕਰਨ। ਜਿਹੜੀ ਜਨਤਾ ਉਹਨਾਂ ਨੂੰ ਦਿੱਤੀ ਗਈ ਆ, ਜਿਹੜੀ ਪਰਜਾ ਉਹਨਾਂ ਨੂੰ ਦਿੱਤੀ ਗਈ ਆ। ਯਾਜਕ ਨੂੰ ਅਭਿਸ਼ੇਕ ਕੀਤਾ ਜਾਂਦਾ ਸੀ ਤਾਂ ਕਿ ਉਹ ਸਹੀ ਯਾਜਕਾਈ ਦਾ ਕੰਮ ਕਰੇ ਤੇ ਕਲੀਸਿਆ ਦੀ ਉਹ ਕੇਅਰ ਕਰੇ। ਨਬੀਆਂ ਨੂੰ ਅਭਿਸ਼ੇਕ ਕੀਤਾ ਜਾਂਦਾ ਸੀ ਤਾਂ ਕਿ ਜਿਹੜੇ ਨਬੀ ਨੇ, ਪ੍ਰੋਫਿਟ ਨੇ, ਜਿਹੜੇ ਭਵਿਸ਼ਵਕਤਾ ਨੇ, ਉਹ ਠੀਕ ਭਵਿੱਖਬਾਣੀ ਕਰਨ। ਹੁਣ ਦੀ ਭਵਿੱਖਬਾਣੀ ਤਾਂ ਤੁਹਾਨੂੰ ਪਤਾ ਹੀ ਹੈ ਕੀ ਹੁੰਦੀਆਂ ਨੇ, ਲੇਕਿਨ ਸਹੀ ਭਵਿੱਖਬਾਣੀ ਕਰਨ। ਮੈਂ ਤਾਂ ਬੜਿਆਂ ਨੂੰ ਵੇਖਿਆ, ਉਹ ਕਹਿੰਦੇ ਜੇ ਹੋਰ ਬਿਮਾਰੀਆਂ ਚੱਲ ਪੈਣੀਆਂ ਨੇ, ਇਹੋ ਜਿਹੇ ਭਵਿੱਖਵਕਤਾ ਨੇ, ਇੱਕ ਹੋਰ ਬਿਮਾਰੀ ਆ ਜਾਣੀ, ਲੋਕ ਪਹਿਲੇ ਡਰੇ ਹੈ, ਇਹ ਖਤਮ ਹੋਣ ਵਾਲੀ, ਇੱਕ ਹੋਰ ਆ ਜਾਣੀ ਆ। ਫਿਰ ਪਤਾ ਨਹੀਂ ਕਿੰਨੇ ਕਿੰਨੇ ਡਰ ਪਾਉਂਦੇ ਨੇ, ਕਿਹੜੀ ਕਿਹੜੀ ਭਵਿੱਖਬਾਣੀਆਂ ਕਿਸੇ ਨੇ ਕਰਤੀਆਂ। ਇੱਕ ਇੰਟਰਨੈਸ਼ਨਲ ਪ੍ਰਚਾਰਕ ਨੇ, ਬੜੇ ਵੱਡੇ ਪਾਸਟਰ ਨੇ, ਮਸ਼ਹੂਰ ਆ ਸਾਡੇ ਪੰਜਾਬ 'ਚ, ਉਹਨੇ ਭਵਿੱਖਬਾਣੀ ਕਰਤੀ, ਮੈਂ ਕਰੋਨਾ ਦੀ ਬਿਮਾਰੀ ਨੂੰ, ਕਿਹੜਾ ਮਹੀਨਾ ਸੀ ਉਹ, ਸ਼ਾਇਦ ਅਪ੍ਰੈਲ ਸੀਗਾ, ਮਾਰਚ ਸੀ, ਮਾਰਚ ਦੇ ਵਿੱਚ ਮੈਂ ਕਰੋਨਾ ਦੀ ਬਿਮਾਰੀ ਨੂੰ ਯਿਸੂ ਮਸੀਹ ਦੇ ਨਾਂ 'ਚ ਜੁੱਤੀਆਂ ਮਾਰ ਕੇ ਕੱਢ ਦਿੰਦਾ, ਮੈਂ ਭਵਿੱਖਬਾਣੀ ਕਰਦਾ, ਮੈਂ ਖਤਮ ਕਰ ਦੂੰਗਾ। ਅਪ੍ਰੈਲ 'ਚ ਫਿਰ ਇੱਕ ਭਵਿੱਖਵਕਤਾ ਨੇ ਭਵਿੱਖਬਾਣੀ ਕਰਤੀ, ਉਹ ਵੀ ਪਾਸਟਰ ਸੀ। ਸੋਚੋ ਯਾਰ, ਇਹ ਕੀ ਖੁਦਾ ਵੱਲੋਂ ਸੀ ਇਹ ਹੁਕਮ? ਇਹ ਖੁਦਾ ਵੱਲੋਂ ਕਹਿਣਾ ਸੀ? ਅਸੀਂ ਕੋਈ ਭਵਿੱਖਬਾਣੀ ਤੇ ਨਹੀਂ ਕਰਦੇ, ਅਸੀਂ ਤਾਂ ਨਾਰਮਲ ਜੇ ਸਾਨੂੰ ਕੋਈ ਪੁੱਛਦਾ, ਮੈਂ ਕਹਿੰਦਾ ਸਾਂ ਇੰਨੀ ਦੇਰ ਤੱਕ ਪ੍ਰਕੋਪ ਘਟ ਜਾਣਾ, ਪਰਮੇਸ਼ਰ ਨੇ ਪਾਇਆ ਉਹੋ ਹੀ ਟਾਲੂਗਾ, ਬਸ ਦੁਆ ਕਰੋ।
ਜਿਹੜੀ ਗੱਲ ਸ਼ੋਭਦੀ ਆ। ਪਰ ਕੀ ਤੁਸੀਂ ਆਪਣੇ ਨੰਬਰ ਬਣਾਉਣ ਦੇ ਲਈ, ਆਪਣੇ ਆਪ ਨੂੰ ਵੱਡਾ ਕਰਨ ਦੇ ਲਈ ਕਿ ਤੁਹਾਡੀ ਵਾਹ ਵਾਹ ਹੋਵੇ, ਤੁਸੀਂ ਇਸ ਤਰ੍ਹਾਂ ਦੇ ਕੰਮ ਕਰੋ, ਕਿਸੇ ਨੂੰ ਅਹੁਦਿਆਂ ਤੇ ਬਿਠਾਉਣ ਲਈ, ਕਿਸੇ ਨੂੰ ਇਹ ਕਰਨ ਲਈ, ਕੀ ਤੁਸੀਂ ਅਭਿਸ਼ੇਕਤ ਹੋ? ਕੀ ਤੁਹਾਨੂੰ ਅਭਿਸ਼ੇਕ ਕੀਤਾ? ਮੈਂ ਕੁਛ ਨਹੀਂ ਕਹਿੰਦਾ ਪਿਆ, ਮੈਂ ਕਹਿੰਦਾ ਤੁਸੀਂ ਸਰਚ ਕਰੋ, ਇਸ ਗੱਲ ਤੇ ਵਿਚਾਰ ਕਰੋ। ਮੈਂ ਨਹੀਂ ਕਿਸੇ ਨੂੰ ਰੱਦ ਸਕਦਾ, ਮੈਂ ਨਹੀਂ ਕਿਸੇ ਨੂੰ ਮਾੜਾ ਕਹਿ ਸਕਦਾ। ਮੈਂ ਤਾਂ ਤੁਹਾਡੇ ਦਿਮਾਗ 'ਚ ਗੱਲ ਪਾਉਣ ਡਿਆ। ਤੁਸੀਂ ਇਸ ਗੱਲ ਤੋਂ ਕੀ ਸਮਝਦੇ ਹੋ? ਇਸ ਗੱਲ ਤੋਂ ਕੀ ਵਿਚਾਰ ਕਰਦੇ ਹੋ ਤੁਸੀਂ? ਹੁਣ ਕੀ ਡਰਾਮੇਬਾਜ਼ੀ ਚੱਲਦੀ ਪਈ, ਤੁਹਾਨੂੰ ਪਤਾ ਲੱਗਦਾ ਪਿਆ ਕੁਛ? ਅਭਿਸ਼ੇਕਤਾਂ ਨੂੰ ਪਹਿਚਾਣੋ ਤੇ ਉਹਦੇ ਅਭਿਸ਼ੇਕਤਾਂ ਉੱਤੇ ਕੋਈ ਹੱਥ ਨਾ ਚਲਾਓ। ਉਹਦੇ ਅਭਿਸ਼ੇਕਤਾਂ ਦੇ ਕੋਈ ਵਿਰੁੱਧ ਨਾ ਬੋਲੇ। ਜੇ ਬੋਲੇਗਾ ਤੇ ਪਟਾਕਾ ਪਿਆ ਹੀ ਲਓ ਫਿਰ। ਜਿਹੜੇ ਉਹਦੇ ਅਭਿਸ਼ੇਕਤ ਨੇ, ਉਹਦੇ ਚੁਣੇ ਨੇ, ਯਾਦ ਰੱਖੋ, ਜਿਨ੍ਹਾਂ ਨੂੰ ਉਹਨੇ ਸਿਲੈਕਟ ਕਰਕੇ ਬਣਾਇਆ ਪਾਸਬਾਨ। ਮੈਂ ਆਪਣੀ ਮਰਜ਼ੀ ਨਾਲ ਨਹੀਂ ਪਾਸਟਰ ਬਣਿਆ, ਮੈਨੂੰ ਖੁਦਾ ਨੇ ਚੁਣਿਆ। ਖੁਦ ਕਿਹਾ, ਮੈਂ ਕਿਹਾ ਮੈਂ ਕਰਨੀ ਨਹੀਂ ਸੇਵਾ, ਮੈਂ ਨਹੀਂ ਕਰ ਸਕਦਾ, ਮੇਰੇ 'ਚ ਗੁੱਸਾ, ਮੈਂ ਲੜ ਪੈਣਾ ਛੇਤੀ, ਮੈਂ ਨਹੀਂ ਕਰ ਸਕਦਾ, ਮੇਰੇ 'ਚ ਬਹੁਤ ਖਾਮੀਆਂ ਨੇ, ਮੈਂ ਨਹੀਂ ਕਰ ਸਕਦਾ ਇਹ ਕੰਮ। ਲੇਕਿਨ ਖੁਦਾ ਨੇ ਡਾਇਰੈਕਟ, ਮੈਂ ਜਦੋਂ ਬਾਈਬਲ ਖੋਲ੍ਹਣੀ ਆਪਣੇ ਕੰਮ ਤੇ ਵੀ, ਤੇ ਸਾਹਮਣੇ ਵਚਨ ਆਉਣਾ, ਮੇਰੀ ਸੇਵਾ ਕਰ। ਕੋਈ ਨੌਕਰ ਦੋ ਸੁਆਮੀਆਂ ਦੀ ਸੇਵਾ ਨਹੀਂ ਕਰ ਸਕਦਾ, ਇੱਕ ਨੂੰ ਖੁਸ਼ ਰੱਖੇਗਾ, ਇੱਕ ਨੂੰ ਨਾਰਾਜ਼ ਰੱਖੇਗਾ। ਜਦੋਂ ਮੈਂ ਬਾਈਬਲ ਖੋਲ੍ਹਣੀ, ਇਹੀ ਵਚਨ ਆਉਣਾ। ਕੰਮ ਕਰਨਾ, ਮੈਂ ਬਾਈਬਲ ਪੜ੍ਹਨੀ। ਮੇਰਾ ਧਿਆਨ ਹੀ ਬਾਈਬਲ ਵੱਲ ਹੁੰਦਾ ਸੀ, ਪਰਮੇਸ਼ਰ ਦੇ ਵਚਨਾਂ ਵੱਲ ਹੁੰਦਾ ਸੀ। ਮੈਂ ਕੰਮ ਤੇ ਵੀ ਬਾਈਬਲ ਪੜ੍ਹਦਾ ਸੀ, ਕੰਮ ਤੇ ਵੀ ਮੈਂ ਬਾਈਬਲ ਖੋਲ੍ਹਦਾ ਸੀ, ਅੰਦਰ ਬਾਹਰ ਜਾਂਦਿਆਂ ਮੈਂ ਬਾਈਬਲ ਖੋਲ੍ਹਦਾ ਸੀ। ਮੈਂ ਬੱਸ ਦੇ ਵਿੱਚ ਨਹੀਂ ਸੀ ਬਹਿੰਦਾ, ਉੱਪਰ ਬਹਿੰਦਾ ਹੁੰਦਾ ਸੀ ਬੱਸ ਦੇ, ਤਾਂ ਕਿ ਮੈਂ ਦੁਆ ਕਰਨੀ ਆ। ਮੈਨੂੰ ਦੁਆ ਲਈ ਟਾਈਮ ਚਾਹੀਦਾ ਹੁੰਦਾ ਸੀ। ਮੈਂ ਉੱਪਰ ਬੈਠ ਕੇ ਦੁਆ ਕਰਦਾ ਸੀ, ਪ੍ਰਾਰਥਨਾ ਵਿੱਚ ਰਹਿੰਦਾ ਸੀ ਮੈਂ ਉੱਪਰ ਬੈਠ ਕੇ ਬੱਸ ਦੇ ਉੱਪਰ। ਅਕਸਰ ਮੇਰੀ ਆਦਤ ਸੀ ਨਹਾਉਣ ਲੱਗਿਆਂ ਪ੍ਰਾਰਥਨਾ ਕਰਨੀ, ਲੁਕ ਲੁਕ ਕੇ ਪ੍ਰਾਰਥਨਾ ਕਰਨੀ, ਦੁਨੀਆ ਤੋਂ ਮੌਕਾ ਲੱਭਣਾ ਕਿੱਥੇ ਮੈਨੂੰ ਜਗ੍ਹਾ ਮਿਲੇ ਤੇ ਮੈਂ ਉੱਥੇ ਦੁਆ ਕਰਾਂ। ਪਰ ਮੈਂ ਚਾਹੁੰਦਾ ਨਹੀਂ ਸੀ ਸੇਵਾ ਕਰਨੀ। ਮੈਂ ਤੇ ਪਾਸਟਰਾਂ ਨੂੰ ਬਹੁਤ ਮਖੌਲ ਕੀਤੇ ਆ, ਪਾਸਟਰਾਂ ਦੀ ਕੁਰਸੀ ਤੇ ਚਿੰਗਮ ਲਾਈ ਆ, ਮੈਂ ਬੱਬਲ ਗਮ ਲਾਈ ਆ, ਪਾਣੀ ਡੋਲਿਆ, ਮਖੌਲ ਬੜੇ ਕੀਤੇ ਮੈਂ ਉਹਨਾਂ ਨੂੰ। ਪਰਮੇਸ਼ਰ ਕਹਿੰਦਾ ਸੀ, ਤੈਨੂੰ ਬੰਦੇ ਦਾ ਪੁੱਤ ਬਣਾਉਣਾ ਹੀ ਬਣਾਉਣਾ, ਤੈਨੂੰ ਮੈਂ ਆਪਣੀ ਸੇਵਾ ਲਈ ਤੇਰੇ ਕੋਲ ਕੰਮ ਕਰਾਉਣਾ। ਮੈਨੂੰ ਨਹੀਂ ਸੀ ਪਤਾ। ਫਿਰ ਉਹਨੇ ਮੈਨੂੰ ਚੁਣਿਆ, ਮੈਨੂੰ ਆਪਣੀ ਰੌਸ਼ਨੀ ਦੇ ਕੇ, ਆਪਣਾ ਵਚਨ ਦੇ ਕੇ, ਜੋ ਕਿਹਾ ਉਸੇ ਤਰ੍ਹਾਂ ਹੀ ਕੀਤਾ ਉਹਨੇ, ਜੋ ਕਿਹਾ ਉਸੇ ਤਰ੍ਹਾਂ ਹੀ ਕੀਤਾ। ਮੈਨੂੰ ਉਸ ਚੀਜ਼ ਨੂੰ ਦੇ ਕੇ ਮੈਂ ਕਿਹਾ ਨਹੀਂ ਪ੍ਰਭੂ, ਮੈਂ ਨਹੀਂ ਇਸ ਤਰ੍ਹਾਂ ਦਾ ਹੋਣਾ ਕਿ ਜਿਸ ਤਰ੍ਹਾਂ ਅੱਜ ਪ੍ਰਭੂ ਦੇ ਦਾਸ ਰੋਂਦੇ ਫਿਰਦੇ ਨੇ, ਉਹਨਾਂ ਕੋਲ ਵਿਚਾਰਿਆਂ ਕੋਲ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ ਉਹਨਾਂ ਦੀਆਂ, ਦੁਖੀ ਨੇ, ਕਸ਼ਟ ਵਿੱਚ ਨੇ, ਮੁਸੀਬਤਾਂ 'ਚ ਨੇ, ਸੇਵਾ ਨਹੀਂ ਉਹਨਾਂ ਕੋਲ ਵਿਚਾਰਿਆਂ ਕੋਲ ਹੋਣ ਡਈ, ਕਰ ਹੀ ਨਹੀਂ ਪਾਉਂਦੇ। ਤੇ ਪਰਮੇਸ਼ਰ ਨੇ ਮੈਨੂੰ ਚੁਣਿਆ ਤੇ ਮੈਂ ਕਿਹਾ ਪ੍ਰਭੂ, ਜੇ ਤੂੰ ਮੈਨੂੰ ਚੁਣਿਆ, ਸੇਵਕ ਠਹਿਰਾਇਆ, ਤੂੰ ਮੈਨੂੰ ਸੇਵਾ ਲਈ ਕਹਿਤਾ ਵਾ, ਫਿਰ ਤੂੰ ਮੇਰੇ ਤੇ ਦਇਆ ਕਰ, ਤੂੰ ਮੈਨੂੰ, ਮੈਂ ਜਿਹਦੇ ਘਰ ਵੀ ਜਾਵਾਂ ਉੱਥੇ ਨਕਸ਼ੇ ਬਦਲਣ, ਜਿਸ ਬੰਦੇ ਨੂੰ ਸਮਝਾਵਾਂ ਉਹਦਾ।